ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣੂ ਸਾਰੇ ਵੀਰਾਂ ਸੈੱਟ ਨੇ? ਤੇ ਕਰਦੇ ਆਪਾਂ ਵਲੌਗ ਦੀ ਸਟਾਰਟਿੰਗ। ਤੇ ਸਾਰਿਆਂ ਨੂੰ ਪਹਿਲਾਂ ਤਾਂ ਗੁੱਡ ਮਾਰਨਿੰਗ। ਤੇ ਆਪਾਂ ਬੱਚੇ ਤਿੰਨ ਐ ਤੇ ਬੰਨਤੇ ਆ, ਇੱਕ ਆ ਵੱਡੀ ਸ਼ਰੀਰ ਬੰਨਤਾ, ਪਰਲੇ ਪਾਸੇ ਬੈਠਾ, ਇਹ ਨਹੀਂ ਦਿਸਦਾਗਾ। ਡੋਰ ਵਾਲਾ ਕਬੂਤਰ ਬੰਨਤਾ, ਰੱਤਾ ਕਬੂਤਰ ਆਪਾਂ ਛੱਡਤਾ ਬੱਚਾ, ਉਹ ਇੱਥੇ ਕਿਤੇ ਫਿਰਦਾ ਨਾ, ਤੁਹਾਨੂੰ ਵਿਖਾ ਦਿੰਨੇ ਆਪਾਂ। ਤੇ ਬਾਕੀ ਐ ਤੇ ਬੱਚੇ ਬਾਤੇ ਆ ਔਰਲੀ ਛਤਰੀ ਤੇ, ਜਿਹੜੇ ਕਮਜ਼ੋਰ ਜੇ ਸੀ ਉਹ ਬਾਤੇ ਆ। ਤੇ ਆਹ ਰੱਤਾ ਬੱਚਾ ਆ ਗਿਆ, ਇਹ ਇਕੱਲਾ ਹੀ ਛੱਡਿਆ ਅੱਜ ਆਪਾਂ, ਬਾਕੀ ਦਾ ਸਾਰੇ ਕਬੂਤਰ ਲਗਭਗ ਬੰਦ ਹੀ ਆ। ਇੱਕ ਹੋਰ ਰੱਤਾ ਛੱਡਣਾ ਲਾਲ ਟੋਰੀ ਵਾਲਾ, ਤੇ ਇੱਕ ਛੱਡਣਾ ਆਪਾਂ ਹਰੀ ਬਗਲ ਵਾਲਾ ਬੱਚਾ, ਤਿੰਨ ਹੋ ਜਾਣਗੇ ਇਹ। ਉਹ ਚੱਲ ਬੈਠੇ ਰਹਿਣਗੇ, ਇਕੱਲਾ ਉੱਡ ਕੇ ਆ ਜਾਊਗਾ। ਆ ਗਿਆ। ਤੇ ਬਾਕੀ ਆਹ ਬੱਚੇ ਆਪਾਂ ਛਤਰੀ ਤੇ ਬਹਾ ਦਿੰਨੇ ਆ ਹਾਲੇ। ਆਹ ਹੈਗੇ ਪੰਜ ਹਜ਼ਾਰ ਵਾਲੇ ਦੇ ਬੱਚੇ। ਇੱਕ ਆਹ ਬੱਚਾ, ਆਹ ਤਾਂ ਮੈਨੂੰ ਲੱਗਦਾ ਉੱਡ ਕੇ ਜਾ ਵੜੂਗਾ, ਪਰ ਪਾਣੀ ਦਿੱਤਾ ਹੋਇਆ ਇਹਨਾਂ ਸਾਰਿਆਂ ਨੂੰ। ਲਓ ਜੀ ਗਿਆ। ਇਹਦਾ ਹੈਗਾ ਹਰਾ ਤੇ ਲਾਲ ਸਾਤਾ। ਆ ਵੀ ਪੰਜ ਹਜ਼ਾਰ ਵਾਲੇ ਕਬੂਤਰ ਦਾ ਬੱਚਾ। ਚੱਲ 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 ਚੱਲ, ਕੋਲੇ ਕਰ ਲਗੇ ਫਿਰ ਛੇਤੀ ਜਾ ਵੜੂਗਾ। ਜਾਵੜਾ ਜਾਵੜਾ, ਇਹਨੇ ਉੱਡ ਕੇ ਤਾਂ ਮਿੱਤਰੋ ਮੇਰਾ ਨਹੀਂ ਜਾਣਾਗਾ, ਇਹਨੂੰ ਕੋਲੇ ਕਰ ਲੈਨੇ ਆ, ਬਹਾ ਦਿੰਨੇ ਆ। ਇੱਕ ਆਪਣਾ ਆਹ ਬੱਚਾ ਸਾਤੇ ਵਾਲਾ ਜਿਹੜਾ ਕੱਲ ਉੱਡ ਗਿਆ ਸੀਗਾ, ਇਹ ਤਾਂ ਗੋਲੀ ਵਾਂਗੂ ਗਿਆ। ਆਹ ਹੈਗਾ ਆਪਣੇ ਡੱਬੇ ਕਬੂਤਰ ਦਾ ਬੱਚਾ, ਇਹ ਵੀ ਗਿਆ। ਆ ਆਪਣੇ ਖੱਟੀਆਂ ਅੱਖਾਂ ਵਾਲੇ ਲਾਲ ਸਿਰੇ ਕਬੂਤਰ ਦਾ ਬੱਚਾ। ਲਓ ਜੀ, ਇਹ ਵੀ ਗਿਆ। ਇਹ ਆ ਹੈਗਾ ਉਸੇ ਦਾ ਭਰਾ ਹੀ ਜਿਹੜਾ ਆਪਾਂ ਹੁਣ ਬਹਾਇਆ ਖੱਟੀਆਂ ਅੱਖਾਂ ਵਾਲੇ ਕਬੂਤਰ ਦਾ, ਉਸੇ ਦਾ ਭਰਾ ਹੀ ਇਹ ਨਿੱਕਾ, ਆਪਾਂ ਬਹਾ ਦਿੰਨੇ ਆ ਜੀ।
ਤੇ ਆਹ ਹੈਗਾ ਬੋਦੀ ਵਾਲੇ ਕਬੂਤਰ ਦਾ, ਕਰੋ ਸ਼ੌਂਕ ਇਹਦਾ। ਇੱਕ ਹੋਰ ਆ, ਉਹ ਛੋਟਾ, ਹਜੇ ਆਪਾਂ ਬਾਹਰ ਨਹੀਂ ਕੱਢਿਆ, ਖੁੱਡੇ 'ਚ ਹੀ ਆ ਉਹ। ਲਓ ਜੀ, ਇਹ ਵੀ ਗਿਆ। ਆ ਹੈਗਾ ਆਪਣੇ ਕਾਲਸਰੇ ਕਬੂਤਰ ਦਾ, ਇਹ ਵੱਡੇ ਦਾ ਪੁੱਤ ਆ, ਉਹਦਾ ਪੱਠਾ ਇਹ। ਇਹ ਨਾਲ ਦੇ ਦੋ ਆ, ਜਿਹੜਾ ਆਪਾਂ ਕਾਲਾ ਛੱਡਿਆ ਸੀ ਕੱਲ ਪਰਸੋਂ, ਇੱਕ ਉਹ ਆ, ਇੱਕ ਹਰੀ ਲਾਲ ਬਗਲ ਵਾਲਾ ਨੀਲਾ ਜਿਹਾ ਹੋਰ ਆ, ਤੇ ਇੱਕ ਇਹ ਆ। ਇਹ ਹੇ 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 ਪਹਿਲਾਂ ਹੀ ਉੱਡ ਗਿਆ। ਇਹ ਪਾਣੀ ਦਿੱਤਾ ਹੋਇਆ ਮਿੱਤਰੋ ਇਹਨਾਂ ਨੂੰ, ਤੇ ਉੱਤੇ ਬੈਠੇ ਰਹਿਣਗੇ ਧੁੱਪੇ, ਪਾਣੀ ਦੇ ਕੇ ਬਾਤੇ ਆਪਾਂ। ਤੇ ਉਹ ਤਿੰਨ ਕਬੂਤਰ ਢਿੱਲੇ ਸੀ ਆਪਣੇ, ਕਰਾ ਦਿੰਨੇ ਸ਼ੌਂਕ ਤੁਹਾਨੂੰ। ਆ ਇੱਕ ਵੱਡਾ ਕਬੂਤਰ ਆ, ਇੱਕ ਹੈਗੀ ਆ ਕਬੂਤਰੀ, ਇੱਕ ਹੈਗਾ ਬੱਚਾ, ਇਹ ਤਿੰਨ ਆ ਇਹ। ਤੇ ਇਹਨਾਂ ਮੈਨੂੰ ਠੰਡ ਠੁੰਡ ਲੱਗੀ ਆ, ਤੇ ਕੋਈ ਨਹੀਂ, ਅੱਗੇ ਨਾਲੋਂ ਬਹੁਤ ਸੈੱਟ ਹੋ ਗਏ ਆ। ਕੱਲ ਵੀ ਦਵਾਈ ਦਿੱਤੀ ਸੀਗੀ ਤੇ ਅੱਜ ਵੀ ਦੇਤੀ ਆਪਾਂ ਦਵਾਈ, ਤੇ ਬਰੋਟਨ ਵੀ ਦੇਤੀ ਆ, ਤੇ ਪਾਵਰ ਜੈਲ, ਤੇ ਹੋਰ ਕੋਈ ਦੋ ਤਿੰਨ ਦਵਾਈਆਂ ਦੇ ਦਿੱਤੀਆਂ ਆਪਾਂ। ਤੇ ਇਹਨਾਂ ਨੂੰ ਸੁਬਾਹ ਦੇ ਕੇ ਬਰੋਟਨ ਤੇ ਬਹਾਤੇ ਆਪਾਂ, ਤੇ ਇੱਕ ਹੱਥ ਨਹੀਂ ਦੇ ਦਾਂਗੇ ਦਵਾਈ ਇਹਨੂੰ। ਰੱਤਾ ਬੱਚਾ ਤੇ ਹਰੀ ਬਗਲ ਵਾਲਾ ਬੱਚਾ, ਇਹ ਵੀ ਦੋਵੇਂ ਬਹਾ ਦਿੰਨੇ ਆਪਾਂ। ਆ ਬੈਠਾ ਰੱਤਾ ਦਾ। ਇਹਨੂੰ ਪਾਣੀ ਦੇ ਕੇ ਬਹਾਵਾਂਗੇ, ਇਹਨੂੰ ਕਿਹੜਾ ਆਪਾਂ ਉਸ ਛੱਡ ਲੈਨੇ ਆ, ਆਹ ਪਿੰਜਰੇ ਛੱਡ ਲੈਨੇ ਆ, ਪਾਣੀ ਦੇ ਕੇ ਫੇਰ ਬਹਾਵਾਂਗੇ ਇਹਨੂੰ। ਇੱਕ ਹੈਗਾ ਬੱਚਾ ਹਰੀ ਬਗਲ ਵਾਲਾ, ਗੁੱਟ 'ਚ ਬੈਠਾ ਹੋ ਗਿਆ। ਇਹਨੂੰ ਆਈਂ ਛੱਡ ਦਿੰਨੇ ਆਪਾਂ। ਚੱਲ ਬਈ, ਇਹ ਬਹਿ ਗਿਆ ਛਤਰੀ ਤੇ, ਇਹ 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 ਬਹਿ ਗਿਆ ਜੀ। ਇਹੀ ਦੋ ਛੱਡਣ ਵਾਲੇ ਸੀਗੇ, ਬਾਕੀ ਤਾਂ ਆਪਾਂ ਸਾਰੇ ਬੰਦ ਕਰਤੇ ਟੂ ਜ਼ੈਡ, ਇਹ ਸਾਰੇ ਬੰਦ ਆ, ਬਸ ਦੋ ਹੀ ਸੀ ਛੱਡਣ ਵਾਲੇ।
ਇੱਕ ਆ ਰਿਹਾ ਬੋਦੀ ਵਾਲੇ ਦਾ ਬੈਠਾ, ਆ ਬੈਠਾ ਉਰਲੇ ਪਾਸੇ ਲਾਲ ਸਿਰਾ। ਹੋਰ ਇੱਕ ਆ ਬੈਠਾ ਬੋਦੀ ਵਾਲੇ ਦਾ, ਆ ਹਰੇ ਮੋਢੇ ਵਾਲਾ, ਲਾਲ ਮੋਢੇ ਵਾਲਾ। ਇੱਕ ਇਹ ਆ, ਤੇ ਇੱਕ ਇੱਧਰ ਕਬੂਤਰਾਂ ਵਾਲੇ ਪਾਸੇ ਬੈਠਾ ਪਰਲੇ ਪਾਸੇ, ਤੇ ਇੱਕ ਇੱਧਰ ਕਬੂਤਰੀ ਬੈਠੀ ਇਹਦੀ। ਤਿੰਨ, ਦੋ ਵੱਡੇ ਆ ਤੇ ਦੋ ਨਿੱਕੇ ਬੱਚੇ ਹੋਰ ਕੱਢੀ ਬੈਠੇ, ਦੋ ਇਹ ਆ, ਛੇ ਛੇ ਹੋ ਗਏ ਮਿੱਤਰੋ ਇਹ। ਹਾਂ, ਛੇ ਹੀ ਆ। ਬਾਕੀ ਆ ਜਿਹੜਾ ਆਪਾਂ ਸਾਰਿਆਂ ਨਾਲੋਂ ਮਗਰੋਂ ਪਾਇਆ ਕਾਲ ਕਾਤਾ ਬੱਚਾ, ਉਹਦਾ ਭਰਾ ਆ ਬੰਦ ਕਰਤਾ, ਉਦੋਂ ਛੱਡਿਆ ਸੀਗਾ। ਇੱਕ ਇਹ ਦਾ ਭਰਾ, ਇੱਕ ਆ ਬੈਠਾ ਲਾਲ ਮੋਢੇ ਵਾਲਾ ਕਾਲਾ ਚੀਨਾ, ਇਹ ਵੀ ਇਸ ਦਾ ਭਰਾ ਹੀ ਆ। ਤੇ ਇਹ ਦੋ ਹੀ ਆ ਤੇ ਇੱਕ ਆਪਣੇ ਕੋਲ ਨਿੱਕਾ, ਤਿੰਨ ਆ ਇਹ। ਹੋਰ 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 ਤਾਂ ਬਾਕੀ ਅੱਡੋ ਅੱਡੀ ਆ ਸਾਰੇ। ਤੇ ਇੱਕ ਮਿੱਤਰੋ ਯਾਰ ਆ ਪਾਣੀ ਬਾਹਲਾ ਠਰ ਜਾਂਦਾ ਕੁੱਜਿਆਂ 'ਚ, ਇਹ ਬਰਫ਼ ਵਾਲੇ ਹੋ ਗਿਆ ਜਮਾਂ, ਇਹ ਬਰਫ਼ ਆਈ ਹੁੰਦੀ ਐ ਹੋ ਜਾਂਦਾ ਪਾਣੀ। ਤੇ ਇਹਨਾਂ ਦਾ ਵੀ ਆਪਾਂ ਹੱਲ ਕਰਦੇ ਆਂ ਅੱਜ। ਆਪਾਂ ਪੀਪੀਆਂ ਲੈ ਕੇ ਆਂਦੀਆਂ ਤੇ ਮਿਲਣੀਆਂ ਚਾਰ ਹੀ ਆਪਾਂ ਨੂੰ, ਤੇ ਦੋ ਤਿੰਨ ਹੋਰ ਚਾਹੀਦੀਆਂ ਆਪਾਂ ਨੂੰ ਪੀਪੀਆਂ ਉਹ। ਤੇ ਆਹ ਸਾਰੇ ਆਪਾਂ ਚੱਕ ਕੇ ਬਾਹਰ ਰੱਖ ਦਾਂਗੇ ਤੇ ਇੱਥੇ ਪੀਪੀਆਂ ਰੱਖਾਂਗੇ, ਕਿਉਂਕਿ ਜਿਹੜੇ ਤੌੜੇ ਹੁੰਦੇ ਆ ਉਹਨਾਂ 'ਚ ਪਾਣੀ ਬਾਹਲਾ ਠਰਦਾ ਹੁੰਦਾ, ਕਿਉਂਕਿ ਇਹ ਮਿੱਟੀ ਦੇ ਤੌੜੇ ਆ ਤੇ ਇਹਨਾਂ 'ਚ ਪਾਣੀ ਬਾਹਲਾ ਠਰ ਜਾਂਦਾ। ਤੇ ਜਿਹੜੀਆਂ ਪੀਪੀਆਂ ਤੇ ਜਿਵੇਂ ਆਪਾਂ ਕੋਸਾ ਪਾਣੀ ਪਾਤਾ ਪੀਪੀਆਂ 'ਚ, ਉਹ ਛੇਤੀ ਠਰਦਾ ਨਹੀਂਗਾ, ਕੋਸਾ ਹੀ ਪਿਆ ਰਹਿੰਦਾ। ਜਿਹੜੇ ਤੌੜੇ ਹੁੰਦੇ ਆ ਉਹ ਤਾਂ ਅੱਧੇ ਘੰਟੇ ਵਿੱਚ ਬਰਫ਼ ਵਰਗਾ ਪਾਣੀ ਹੋ ਜਾਂਦਾ। ਮਤਲਬ ਕਿ ਜੇ ਬਰਫ਼ ਵਾਲਾ ਪਾਣੀ ਪੀਂਦੇ ਕਬੂਤਰ ਤੇ ਸਾਰੇ ਕਬੂਤਰ ਬਿਮਾਰ ਹੋ ਜਾਂਦੇ ਆ। ਤੇ ਇਸੇ ਕਰਕੇ ਆਪਾਂ ਚਾਰ ਮਿਲ ਗਈਆਂ ਆਪਾਂ ਨੂੰ ਪੀਪੀਆਂ, ਦੋ ਤਿੰਨ ਹੋਰ ਚਾਹੀਦੀਆਂ ਕਿਰਾਂ ਆਪਾਂ ਚਾਰਾਂ ਖੁੱਡਿਆਂ 'ਚ ਰੱਖ ਦਿੰਨੇ ਆ ਉਹ। ਤੇ ਇੱਕ ਆ ਹੁਣ ਆਪਾਂ ਕੱਲ੍ਹ ਨੂੰ ਦੁਕਾਨ ਤੋਂ ਫੜ ਲਿਆਵਾਂਗੇ ਪੀਪੀਆਂ ਹੋਰ, ਤੇ ਫਿਰ ਆਪਾਂ ਸਾਰੇ ਖੁੱਡਿਆਂ 'ਚ ਪੀਪੀਆਂ ਰੱਖ ਦਾਂਗੇ। ਤੌੜੇ ਆ ਉੱਥੇ ਮਾਰ ਦਾਂਗੇ ਮੂਧੇ ਇੱਥੇ, ਤੇ ਸਾਰੇ ਤੌੜੇ ਚੱਕ ਦਿੰਨੇ ਅੱਜ ਆਪਾਂ। ਅੱਜ ਆਪਾਂ ਪੀਪੀਆਂ 'ਚ ਆਪਾਂ ਲੈ ਕੇ ਆਂਦੀਆਂ ਪੀਪੀਆਂ, ਉਹ 'ਚ ਮੋਰੀਆਂ ਮਾਰੀਆਂ ਕੱਢਦੇ ਆ ਤੇ ਫਿਰ ਮੋਰ ਉਹ 'ਚ ਹੀ ਪਾਣੀ ਰੱਖਾਂਗੇ ਆਪਾਂ, ਤੇ ਤੌੜਿਆਂ 'ਚ ਨਹੀਂ ਰੱਖਣਾ ਅੱਜ। ਤੇ ਪੀਪੀਆਂ ਧੋਤੀਆਂ ਪਈਆਂ ਤੇ ਕੱਢਦੇ ਆਪਾਂ ਮੋਰੀਆਂ ਫਿਰ ਉਹਨਾਂ 'ਚ। ਹਾਂਜੀ ਮਿੱਤਰੋ, ਪਾਣੀ ਦਾ ਆਪਾਂ ਕਰਤਾ ਪੂਰਾ ਪ੍ਰਬੰਧ। ਚਾਰ ਪੀਪੀਆਂ ਮਿਲ ਗਈਆਂ ਤੇ ਦੋ ਰਹਿ ਗਈਆਂ, ਦੋ ਆਪਾਂ ਹੱਥ ਨੇ ਫੜ ਲਿਆਵਾਂਗੇ ਜਾਂ ਤੜਕੇ ਫੜ ਲਿਆਵਾਂਗੇ ਕੱਲ੍ਹ ਨੂੰ ਦੁਕਾਨ ਤੋਂ। ਤੇ ਇਹਨੂੰ ਆਪਾਂ ਹੁਣ ਕੱਟਦੇ ਇਹਨਾਂ ਨੂੰ, ਤੇ ਆਪਾਂ ਮਾਰਕਰ ਨਾਲ ਨਿਸ਼ਾਨ ਜੇ ਤਾਂ ਲਾ ਲਏ ਇੱਥੇ, ਤੁਹਾਨੂੰ ਕਰਾ ਦਨੇ ਸ਼ੌਂਕ ਆਵੇ। ਇਹ ਏਡੀ ਏਡੀ ਬਹੁਤ ਹੋਊਗੀ, ਇੱਕ ਮੋਰੀ ਏਡੀ ਏਡੀ ਕਰ ਦਿੰਨੇ ਆਪਾਂ।
ਸਾਰਿਆਂ ਦੇ ਨਿਸ਼ਾਨ ਲਾ ਲਏ ਆ, ਇਹਦੇ ਵੀ ਲਾ ਲਿਆ ਤੇ ਕਰਦਾ ਆਪਣੇ ਕੋਲੇ ਹਥਿਆਰ, ਇਹਦੇ ਵੀ ਲਾ ਲਿਆ। ਇਹ ਥੋੜਾ ਵੱਡਾ ਲੱਗ ਗਿਆ, ਚਲੋ ਕੋਈ ਨਹੀਂ, ਕੱਟਣ ਲੱਗੇ ਆਪਾਂ ਛੋਟਾ ਕਰ ਲਾਂਗੇ। ਇਹਦੇ ਵੀ ਲੱਗ ਗਿਆ, ਇਹਦੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਲਾਏ ਤਾਂ ਗੰਦ ਜਿਹਾ ਮਾਰਤਾ। ਚਲੋ ਇਹਦਾ ਕੋਈ ਨਹੀਂ, ਕੱਟਿਆ ਹੀ ਜਾਣਾ। ਤੇ ਇਹ ਚ ਹੁਣ ਮਿੱਤਰੋ ਪਾਣੀ ਪਾਇਆ ਕਰਾਂਗੇ ਆਪਾਂ ਕਬੂਤਰਾਂ ਨੂੰ, ਤੇ ਇਹ ਚ ਵਧੀਆ ਗਰਮੀ ਰਹਿੰਦੀ, ਜੇ ਗਰਮ ਪਾਣੀ ਪਾਦਾ ਗਰਮੀ ਰਹੂਗਾ, ਠੰਡਾ ਪਾਣੀ ਨਹੀਂ ਹੁੰਦਾ। ਤੌੜੇ ਠਰ ਜਾਂਦੇ ਆ, ਤੇ ਆਹ ਪਏ ਤੌੜੇ ਮਿੱਟੀ ਦੇ ਬਣੇ ਵੇ ਆ, ਇਹ ਠਰ ਜਾਂਦੇ ਛੇਤੀ। ਤੇ ਇਹ ਪੀਪੀਆਂ ਠਰਦੀਆਂ ਨਹੀਂ, ਜਿਵੇਂ ਪਾਣੀ ਪਿਆ ਉਵੇਂ ਪਿਆ ਰਹਿਣਾ। ਤੇ ਹੁਣ ਆਪਾਂ ਇਹਨਾਂ ਨੂੰ ਇੱਥੇ ਤੋਂ ਕੱਟਦੇ ਹਾਂ ਗੋਲ ਗੋਲ। ਤੇ ਬਾਕੀ ਆ ਕਬੂਤਰ ਜਾਲ ਚ ਪਾਤੇ ਜਿਹੜੇ ਪਿਛਲੇ ਸਾਲ ਦੇ ਸੀਗੇ ਉੱਡਣ ਵਾਲੇ ਆਪਣੇ ਕਬੂਤਰੀਆਂ, ਤੇ ਪਾਤੀਆਂ। ਤੇ ਐਤਕੀ ਵਾਲੇ ਬੱਚੇ ਵੀ ਕੁਝ ਕੁ ਹੈਗੇ ਵਿੱਚ, ਤੇ ਸਾਰੇ ਜਾਲ ਚ ਪਾਤੇ ਆ। ਤੇ ਰੱਤਾ ਬੱਚਾ ਹਜੇ ਫਿਰਦਾ ਆਪਣਾ, ਉਹ ਤੁਹਾਨੂੰ ਵਿਖਾ ਦਿੰਦੇ ਆ। ਉਹਨੂੰ ਦੋ ਤਿੰਨ ਡਾਂਗਾਂ ਹੋਰ ਉਡਾ ਕੇ ਤੇ ਉਹਨੂੰ ਵੀ ਬੰਦ ਕਰ ਦਿੰਨੇ ਮਿੱਤਰੋ ਆਪਾਂ, ਕਿਉਂਕਿ ਇਕੱਲਾ ਹੀ ਆ ਉਹ, ਸਾਰੇ ਪਿੰਡ ਤੋਂ ਹੀ ਫਿਰਦਾ ਉਹ। ਕਰਾ ਦਿੰਨੇ ਸ਼ੌਂਕ, ਇੱਥੇ ਆਇਆ ਤਾਂ ਤੁਹਾਨੂੰ ਵਿਖਾਉਣੇ ਆ। ਉਹ ਫਿਰਦਾ, ਆ ਫਿਰਦਾ, ਆ ਆਉਂਦਾ, ਆ ਗਿਆ ਛਤਰੀ ਕੋਲੇ। ਮੈਂ ਦੋ ਕੁ ਡੰਗ ਉਡਾ ਕੇ ਤੇ ਇਹਨੂੰ ਵੀ ਆਪਾਂ ਬੰਦ ਕਰ ਦਾਂਗੇ। ਉਹ ਲੰਘ ਗਿਆ। ਤੇ ਚਲੋ ਮਿੱਤਰੋ ਕੱਟਦੇ ਆ ਹੁਣ ਆਪਾਂ ਇਹਨੂੰ ਪੀਪੀਆਂ ਨੂੰ, ਤੇ ਵਿੱਚ ਫਿਰ ਪਾਣੀ ਪਾਉਣੇ ਆਪਾਂ। ਧੋ ਲਈਆਂ ਸੀ ਐਨ ਪੂਰੀਆਂ, ਤੇ ਧੋ ਕੇ ਹੁਣ ਆਪਾਂ ਇਹਨਾਂ ਨੂੰ ਕੱਢਦੇ ਹਾਂ ਇੱਥੇ ਇੱਥੋਂ, ਤੇ ਫਿਰ ਪਾਵਾਂਗੇ ਵਿੱਚ ਪਾਣੀ ਇਹਨਾਂ ਦੇ। ਲਓ ਮਿੱਤਰੋ, ਆਪਾਂ ਚਾਰੇ ਪੀਪੀਆਂ ਰੱਖ ਲਈਆਂ ਕੋਲੇ, ਤੇ ਹੁਣ ਆਪਾਂ ਕੱਢਦੇ ਇਹਨਾਂ 'ਚ ਮੋਰੀਆਂ। ਆ ਪਹਿਲੀ ਪੀਪੀ ਤੇ ਕੱਢਦੇ ਆਪਾਂ ਮੋਰੀ, ਤੇ ਵੀਡੀਓ ਨੂੰ ਥੋੜੀ ਜਿਹੀ ਆਪਾਂ ਤੇਜ਼ ਕਰ ਦਿੰਨੇ ਆ, ਕਿਉਂਕਿ ਐ ਲੰਮੀ ਹੋ ਜਾਣੀ ਆ, ਤੇ ਥੋੜਾ ਜਿਹਾ ਆਪਾਂ ਤੇਜ਼ ਕਰ ਦਿੰਨੇ ਆ।
ਲਓ ਜੀ, ਲਾਸਟ ਵਾਲੀ ਵੀ ਪੀਪੀ ਚ ਆਪਾਂ ਮੋਰੀ ਕੱਢਤੀ ਆ, ਤੇ ਹੁਣ ਆਪਾਂ ਇਹਨਾਂ ਨੂੰ ਰੋਕ ਧੋ ਕੇ ਤੇ ਪਾਣੀ ਰੱਖਦੇ ਆ। ਕਰੋ ਚੈੱਕ ਮਿੱਤਰੋ। ਲਓ ਜੀ ਮਿੱਤਰੋ, ਕਰੋ ਚੈੱਕ, ਸਾਰਿਆਂ 'ਚ ਮੋਰੀਆਂ ਕੱਢਤੀਆਂ ਆਪਾਂ, ਇਹਦੀਆਂ ਨੇ ਕੱਢਤੀਆਂ, ਤੇ ਆ ਵੀ ਜਿਵੇਂ ਇਹ 'ਚ ਕੱਢਤੀ ਆ, ਇਹ ਤੋਂ ਪਾਣੀ ਪਾ ਕੇ ਤੇ ਉੱਤੋਂ ਦੀ ਆਪਾਂ ਢੱਕਣ ਲਾ ਦਿਆ ਕਰਾਂਗੇ, ਤੇ ਵਿੱਚ ਨੂੰ ਪਾਣੀ ਗਰਮ ਰਿਹਾ ਕਰੂਗਾ। ਇੱਥੋਂ ਦੀ ਆਪਾਂ ਨੇ ਕਬੂਤਰ ਪਾਣੀ ਪੀ ਲਿਆ ਕਰਨਗੇ। ਵਾਹਵਾ ਪਾਣੀ ਪੈ ਜਾਊਗਾ। ਥੋੜ੍ਹੀਆਂ ਉੱਚੀਆਂ ਕੱਢਿਆ ਕਰੋ, ਕਿਉਂਕਿ ਆਹ ਉੱਚੀ ਕੱਢੀ ਆ ਤੇ ਇੰਨਾ ਪਾਣੀ ਪੈ ਜਾਊਗਾ। ਜੇ ਆਪਾਂ ਇੱਥੇ ਨੀਵੀਂ ਕੱਢ ਦਿੰਦੇ ਆ, ਉਹ ਥੋੜ੍ਹਾ ਪਾਣੀ ਪੈਂਦਾ, ਕਬੂਤਰ ਪੀ ਜਾਂਦੇ ਆ। ਕਰੋ ਚੈੱਕ, ਇਹ 'ਚ ਵੀ ਕੱਢਤੀ ਮੋਰੀ। ਇਹ 'ਚ ਵਧੀਆ ਨਿਕਲੀ ਆ, ਕਿਉਂਕਿ ਵੱਡੀ ਨਿਕਲੀ ਆ, ਕਬੂਤਰ ਵਧੀਆ ਪਾਣੀ ਪੀ ਲੂਗਾ। ਇਹ 'ਚ ਵੀ ਥੋੜ੍ਹੀ ਥੋੜ੍ਹੀ ਵੱਡੀ ਕਰ ਦਾਂਗੇ ਆਪਾਂ, ਇਹ 'ਚ ਵੀ ਥੋੜ੍ਹੀ ਵੱਡੀ ਕਰ ਦਾਂਗੇ ਮੋਰੀ। ਇਹ ਹੋ ਗਏ ਚਾਰਾਂ ਖੁੱਡਿਆਂ ਦੀਆਂ, ਚਾਰਾਂ ਖੁੱਡਿਆਂ ਦੀਆਂ ਹੋ ਗਈਆਂ ਪੀਪੀਆਂ, ਤੇ ਚਾਰਾਂ ਖੁੱਡਿਆਂ ਕੱਢ ਕੇ ਆਪਾਂ ਤੌੜੇ ਤੇ ਰੱਖਦੇ ਹਾਂ ਇਹ, ਤੇ ਦੋ ਹੋਰ ਦੁਕਾਨ ਤੋਂ ਫੜ ਲਿਆਉਂਦੇ ਏਡੀਆਂ ਏਡੀਆਂ ਪੀਪੀਆਂ ਆਪਾਂ, ਤੇ ਦੋ ਹੋਰ ਰੱਖ ਦਾਂਗੇ। ਕਰੋ ਚੈੱਕ, ਆਹ ਕੱਢਤੇ ਆਪਾਂ, ਜਿਵੇਂ ਮਾਰਕ ਲੱਗਾ ਸੀ ਉਵੇਂ ਕੱਢਤੇ ਆ। ਇੱਧਰ ਵੀ ਮਾਰਕ ਲੱਗਾ ਹੋਇਆ ਸੀਗਾ, ਇੱਧਰ ਵੀ। ਆਹ ਵੱਡੇ ਦਾ ਸੀਗਾ, ਪਰ ਬਾਹਲਾ ਵੱਡਾ ਹੋ ਜਾਣਾ, ਥੋੜ੍ਹਾ ਥੋੜ੍ਹਾ ਘੱਟ ਕਰਤਾ ਇੱਥੇ। ਕਰੋ ਚੈੱਕ ਮਿੱਤਰੋ, ਆਪਾਂ ਹੁਣ ਕੱਢ ਦਿੰਨੇ ਆ ਕੁੱਜੇ ਬਾਹਰ। ਹੁਣ ਇਹ ਰੱਖਾਂਗੇ ਆਪਾਂ ਨਵੇਂ ਸਾਲ, ਮਤਲਬ ਗਰਮੀ 'ਚ, ਗਰਮੀ 'ਚ ਨਵੇਂ ਲਾਵਾਂਗੇ ਆਪਾਂ ਯਾਰ, ਇਹ ਨਹੀਂ ਰੱਖਦੇ।
ਇਹਨੂੰ ਆਪਾਂ ਉਧਰਲੇ ਘਰੇ ਸ਼ਿਫਟ ਕਰ ਆਉਣੇ ਆ ਤੇ ਗਰਮੀ 'ਚ ਰੱਖਾਂਗੇ ਆਪਾਂ ਨਵੇਂ ਸਣੇ ਚੱਪਣ। ਇਹਨੂੰ ਕੇਰਾ ਆਪਾਂ ਧੋ ਕੇ ਉਹ ਉੱਥੇ ਲਾ ਦਿੰਨੇ ਆ, ਇੱਥੇ ਲਾ ਦਿੰਨੇ ਧੋ ਕੇ ਇਹਨਾਂ ਨੂੰ। ਆਪਾਂ ਚਾਰਾਂ ਖੁੱਡਿਆਂ ਦੇ ਕੱਢਣੇ ਇਹ ਬਾਹਰ, ਤੇ ਬਾਕੀ ਸ਼ਾਮ ਨੂੰ ਜੇ ਮਿਲ ਗਏ ਪੀਪਾਂ ਜੀਆਂ ਤੇ ਸ਼ਾਮ ਨੂੰ ਉਹ ਦੋ ਵੀ ਕੱਢ ਦਾਂਗੇ, ਤੇ ਨਹੀਂ ਫਿਰ ਆਪਾਂ ਕੱਲ੍ਹ ਨੂੰ ਕੱਢਾਂਗੇ ਦੋ ਕੁੱਜੇ ਬਾਹਰ। ਕੇਰਾ ਆਪਾਂ ਖੁੱਡਿਆਂ ਦੇ ਕੱਢਦੇ ਨੇ ਬਾਹਰ, ਧੋ ਕੇ ਆਪਾਂ ਬਾਅਦ ਚ ਰੱਖ ਦਾਂਗੇ। ਇੱਕ ਆਪਾਂ ਬੱਚਿਆਂ ਨਾਲ ਕੱਢ ਲੈਂਦੇ ਆ, ਬੱਚੇ ਵਾਂਗੂ ਸਾਰੇ ਜਾਲ ਚ ਪਾਤੇ ਆ। ਚੱਪਣ ਵੀ ਪਰ ਕੀ ਕਰਨਾ ਇੱਥੇ, ਚੱਪਣ ਵੀ ਚੱਲਣ ਦੇ ਬਾਹਰ ਹੀ। ਦੋ ਇੱਕ ਆਪਾਂ ਕੱਢ ਦਿੰਨੇ ਆ ਵੱਡੀਆਂ ਕਬੂਤਰੀਆਂ ਵਾਲਾ, ਆਹ ਵਾਲਾ ਕੁੱਜਾ ਕੱਢ ਦਿੰਨੇ ਬਾਹਰ ਇੱਕ ਆਪਾਂ। ਇਹ ਚ ਵੱਡੀਆਂ ਕਬੂਤਰੀਆਂ ਸਾਰੀਆਂ, ਇਹ ਆਂਡੇ ਬਹੁਤ ਲਾਈ ਜਾਂਦੀਆਂ ਇਹ। ਕਰੋ ਚੈੱਕ, ਤਿੰਨ ਹੋ ਗਏ ਨਾ। ਇੱਕ ਆਪਾਂ ਪਰਲੇ ਖੁੱਡੇ ਦਾ ਕੱਢ ਲਿਆਉਣੇ ਆ, ਚਾਰ ਹੋ ਜਾਣਗੇ, ਚਾਰ ਪੀਪੀਆਂ ਆਪਣੇ ਕੋਲ ਕੇਰਾਂ। ਇੱਕ ਆਪਾਂ ਆਹ ਕੱਢ ਲਿਆਉਣੇ ਆ। ਕਰੋ ਇਹਦਾ ਜਾਨਵਰ ਚੈੱਕ, ਰੰਗ ਵੇਖੋ ਲੱਗਾ, ਨੀਲੇ ਵੀ ਬੈਠੇ ਇੱਧਰ ਦੋ, ਇੱਕ ਰੱਤੀ ਇੱਕ ਨੀਲਾ। ਇਹ ਵੀ ਲੈ ਚੱਲਦੇ ਆਪਾਂ ਬਾਹਰ। ਆਹ ਆਪਣਾ ਕਬੂਤਰੀਆਂ ਵੱਡੀਆਂ, ਡੁੱਲਣਾ ਯਾਰ ਪਾਣੀ ਡੁੱਲਦਾ, ਬਾਹਲਾ ਠੰਡਾ ਹੋਇਆ ਪਿਆ ਯਾਰ ਪਾਣੀ ਤਾਂ ਕੁੱਜਾਂ ਵਾਲਾ।
ਚੱਕੋ ਜੀ, ਹੁਣ ਆਪਾਂ ਇਹ ਧੋ ਕੇ ਇੱਥੇ ਮਾਰਦੇ ਨੇ ਮੂਧੇ ਇਹ, ਤੇ ਆਹ ਦੋ ਖੁੱਡਿਆਂ ਰਹਿ ਗਏ। ਇੱਧਰ ਤਾਂ ਆਪਾਂ ਯਾਰ ਗਰਮ ਪਾਣੀ ਪਾ ਹੀ ਦਿੰਦੇ ਹੁੰਨੇ ਆ, ਤੇ ਕੱਲ੍ਹ ਨੂੰ ਇਹ ਵੀ ਚੇਂਜ ਕਰ ਦਾਂਗੇ। ਆਹ ਦੋ ਰਹਿ ਗਏ। ਇੱਕ ਆ ਰਿਹਾ ਬੋਦੀ ਵਾਲੇ ਦਾ, ਤੇ ਆਹ ਬੈਠਾ ਬੋਦੀ ਵਾਲਾ ਕਬੂਤਰ। ਪਰਲੀ ਕਬੂਤਰੀ ਧੁੱਪੇ ਪਾ ਦਈਏ ਹਨਾ, ਧੁੱਪ ਲਵਾ ਦਿੰਨੇ ਆ ਉਹਨੂੰ ਵੀ। ਕਰੋ ਚੈੱਕ। ਹੁਣ ਆਪਾਂ ਰੱਖਦੇ ਪੀਪੀਆਂ ਪਾਣੀ ਪਾ ਕੇ, ਆਹ ਪਈਆਂ। ਹਾਂਜੀ ਮਿੱਤਰੋ, ਪਾਣੀ ਲਿਆਂਦਾ। ਆ ਤਾਂ ਹੈਗਾ ਨਲਕੇ ਤੋਂ ਪਾਣੀ, ਕੋਸਾ ਜਿਹਾ ਹੀ, ਕੋਸਾ ਵੀ ਨਹੀਂ, ਠੰਡਾ ਹੀ ਪਾਣੀ ਇਹਦਾ। ਤੇ ਆਹ ਹੈਗਾ ਗਰਮ ਪਾਣੀ। ਭਾਫ ਨਿਕਲਦੀ ਦੀਂਹਦੀ ਹੋਣੀ ਤੁਹਾਨੂੰ, ਮਾੜੀ ਮਾੜੀ ਨਿਕਲਦੀ ਆ। ਵਾਹਵਾ ਗਰਮ ਪਾਣੀ ਆ। ਤੇ ਬਸ ਰਲ ਰਲਾ ਕੇ ਆਪਾਂ ਤੇ ਕੋਸਾ ਕਰ ਦਾਂਗੇ ਪਾਣੀ। ਤੇ ਕੋਸਾ ਕਰਕੇ ਪੀਪੀਆਂ ਆਪਾਂ ਰੱਖਤੀਆਂ ਤੇ ਪੀਪੀਆਂ 'ਚ ਪਾ ਦਾਂਗੇ ਪਾਣੀ। ਸਾਰੇ ਖੁੱਡੇ ਰੱਖ ਦਾਂਗੇ ਆਪਾਂ ਚਾਰਾਂ 'ਚ। ਆਹ ਦੋ ਰਹਿ ਗਏ ਖੁੱਡੇ, ਇਹਨਾਂ ਦੇ ਆਪਾਂ ਰੱਖਾਂਗੇ ਕੱਲ੍ਹ ਨੂੰ। ਇੱਧਰ ਰੱਖਤੀ ਆ, ਸਾਰੇ ਪਾਸੇ ਰੱਖ ਦਾਂਗੇ ਆਪਾਂ। ਇੱਧਰ ਵੀ ਰੱਖਤੀ, ਉਹ ਬਾਹਰ ਖੁੱਲ੍ਹਾ ਪਿਆ। ਕਬੂਤਰੀਆਂ ਉੱਧਰ ਜਾ ਵੜੀਆਂ ਹੋਣੀਆਂ। ਨਹੀਂ, ਕੋਈ ਨਹੀਂ ਗਈ ਕਿਤੇ, ਹੁਣੇ ਹੀ ਖੁੱਲ੍ਹਾ, ਨਹੀਂ ਗਈ ਕੋਈ ਵੀ। ਇੱਧਰ ਵੇਖ ਲੈ, ਕਬੂਤਰ ਤਾਂ ਨਹੀਂ ਆਇਆ ਕੋਈ? ਨਹੀਂ ਆਇਆ, ਨਹੀਂ ਆਇਆ, ਨਹੀਂ, ਬਚਤ ਰਹਿ ਗਈ। ਚਲੋ ਆਪਾਂ ਪਾਣੀ ਰਲਾ ਕੇ ਪਾ ਦਿੰਨੇ ਆ ਤੇ ਦਾਣਾ ਪਾਣੀ ਪਾ ਦਿੰਨੇ ਆ, ਤੇ ਨਾਲੇ ਯਾਰ ਆਹ ਬੱਚੇ ਤਾੜ ਦਿੰਨੇ ਆ। ਤੇ ਅੱਜ ਛੇਤੀ ਤਾੜ ਦਿੰਨੇ ਆਪਾਂ, ਤੇ ਕਿਉਂਕਿ ਅੱਜ ਮੈਂ ਜਾਣਾ ਮਾਮੇ ਨੂੰ ਦਵਾ ਕੇ ਲੈ ਕੇ ਆਉਣੀ ਕੁੱਤੀ ਪਿਸਤੀ, ਉਹਦੇ ਨਾਲ ਜਾਣਾ ਮੈਂ। ਤੇ ਘਰੇ ਵੀ ਮੈਂ ਅੱਜ ਸ਼ਾਇਦ ਹੀ ਆਵਾਂ, ਤੇ ਕੱਲ੍ਹ ਨੂੰ ਆਊਂਗਾ ਘਰੇ ਬਾਹਲੀ ਮੇਦ, ਜਾਂ ਫਿਰ ਅੱਜ ਰਾਤ ਨੂੰ ਆਊਂਗਾ, ਤੇ ਨਹੀਂ ਕੱਲ੍ਹ ਨੂੰ ਪੱਕਾ ਹੀ ਆ ਜਾਣਾ। ਤੇ ਬੱਚੇ ਬੁੱਚੇ ਤਾਂਹੀਓ ਤਾੜ ਦਿੰਨੇ ਆਪਾਂ, ਬੱਚਿਆਂ ਨੂੰ ਦਾਣਾ ਪਾਣੀ ਪਾ ਕੇ ਤੇ ਆਹ ਵੀ ਕਬੂਤਰ ਤਾੜ ਦਿੰਨੇ, ਉਹਨਾਂ ਨੂੰ ਦਵਾਈ ਬਾੜੀ ਦਵਾਈ ਬੂਟੀ ਦੇ ਕੇ ਤੇ ਛੱਡ ਦਿੰਨੇ ਖੁੱਡੇ, ਦਾਣਾ ਪਾਣੀ ਸਾਰਿਆਂ ਨੂੰ ਪਾ ਦਿੰਨੇ ਆ। ਤੇ ਬਾਅਦ ਚ ਚੱਲਦੇ ਆ ਮਾਮੇ ਨੂੰ ਕੁੱਤੀ ਦਵਾਉਣ। ਰੱਤਾ ਬੱਚਾ ਭੜਕਾ ਕੇ ਬਹਾ ਲਿਆ ਸੀਗਾ, ਆ ਬੈਠਾ ਇੱਧਰ ਕੰਨੀ ਤੇ। ਮਾੜੀ ਜਿਹੀ ਭੜਕਾਈ ਦਾ ਜਾਂਦਾ, ਮਾੜੀ ਜਿਹੀ ਭੜਕਾਈ ਬਸ ਦੋ ਕੁ ਮਿੰਟ ਹੀ, ਦੋ ਮਿੰਟ ਵੀ ਨਹੀਂ ਭੜਕਾਈ, ਇਕੱਲਾ ਹੀ ਸੀ ਨਾ ਕਿਉਂਕਿ, ਤੇ ਮਾੜੀ ਜਿਹੀ ਭੜਕਾਈ ਦੇ ਨਾਲ ਦੇ ਨਾਲ ਹੀ ਆ ਗਿਆ। ਤੇ ਚਲੋ ਆਪਾਂ ਵੀ ਤਾੜ ਦਿੰਨੇ ਆ, ਵੀ ਸਾਰੇ ਤਾੜ ਦਿੰਨੇ ਆ। ਤੇ ਫਿਰ ਆਪਾਂ ਦਵਾ ਕੇ ਲੈ ਕੇ ਆਉਣੀ ਮਾਮੇ ਨੂੰ ਕੁੱਤੀ ਪਿਸਤੀ।
ਤੇ ਚੱਲਦੇ ਆਂ ਫਿਰ ਆਪਾਂ, ਤੇ ਕਿਹੜਾ ਪਾਣੀ ਪੂਣੀ ਦਾਣੇ ਦੂਣੇ ਪਾ ਦਿੰਦੇ ਆ, ਫਿਰ ਆਪਾਂ ਤਾੜਦੇ ਆ ਸਾਰੇ। ਲੋ ਵੀ ਮਿੱਤਰੋ, ਸਾਰੇ ਬੱਚੇ ਤਾੜਤੇ ਆ, ਆ ਵੀ ਤਾੜਤੇ, ਇੱਧਰ ਵੀ ਤਾੜਤੇ ਤੇ ਉਹ ਵੀ ਤਾੜਤੇ, ਤੇ ਦਾਣਾ ਪਾਣੀ ਸਾਰੇ ਬੱਚਿਆਂ ਕਬੂਤਰਾਂ ਨੂੰ ਵੱਡਿਆਂ ਨੂੰ ਪਾਤਾ, ਚੁਗੀ ਜਾਂਦੇ ਆ। ਬਾ ਹੁਣ ਆਪਾਂ ਚੱਲਦੇ ਆ ਮਾਮੇ ਕੋਲੇ, ਤੇ ਕੁੱਤੀ ਦਵਾਉਣੀ ਸੀ ਉਹਨੂੰ ਮਾਮੇ ਨੂੰ, ਤੇ ਉਹ ਲੈ ਕੇ ਆਉਣੇ ਫਿਰ ਆਪਾਂ। ਤੇ ਵਲੌਗ ਦਾ ਕਰਦੇ ਆ ਇੱਥੇ ਐਂਡ। ਤੇ ਪੰਜ ਪੰਜ ਮਿੱਤਰੋ ਕਮੈਂਟ ਕਰ ਦਿਓ, ਤੇ ਕਬੂਤਰਾਂ ਦੀ ਜੋੜੀ ਆਪਾਂ ਗਿਫਟ ਕਰਾਂਗੇ ਪੰਜ ਹਜ਼ਾਰ ਤੇ। ਚਾਰ ਹਜ਼ਾਰ ਹੋ ਗਏ ਆ ਤੇ ਮਗਰ ਰਹਿ ਗਿਆ ਹਜ਼ਾਰ। ਹਜ਼ਾਰ ਕੰਪਲੀਟ ਹੁੰਦੇ ਹੀ ਤੇ ਆਪਾਂ ਕਬੂਤਰਾਂ ਦੀ ਜੋੜੀ ਗਿਫਟ ਕਰਨੀ ਆ। ਜਿਹੜਾ ਬਾਈ ਮਰਜੀ ਆ ਗਿਆ ਆਪਣੇ ਤੋਂ ਕਬੂਤਰਾਂ ਦੀ ਜੋੜੀ ਲੈ ਜੇ, ਤੇ ਪਰਮਾਨੈਂਟ ਹੀ ਕਰ ਦੇਣੇ, ਮੋੜ ਦੇ ਮੋੜੇ ਨਾ ਬੰਦਾ, ਤੇ ਆਪਾਂ ਲੈਣੀ ਵੀ ਨਹੀਂ ਬਾਅਦ ਚ, ਤੇ ਜੋੜੀ ਦੇਵਾਂਗੇ। ਤੇ ਪੰਜ ਪੰਜ ਕਮੈਂਟ ਕਰੋ ਤੇ ਸਾਰਾ ਵਲੌਗ ਆਪਣਾ ਵੇਖਿਆ ਕਰੋ, ਤੇ ਜਿਹੜਾ ਮਰਜੀ ਆ ਕੇ ਬਾਈ ਜੋੜੀ ਲੈ ਜੇ। ਤੇ ਵਲੌਗ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ, ਲਵ you ਸਾਰਿਆਂ ਨੂੰ।